ਕੀ ਗੱਲ ਸੱਜਣਾ ਵੇ ਹੋ ਗਈ, ਐਨੀ ਕਾਹਤੋਂ ਲੱਗਿਆ ਤੂੰ ਪੀਣ ਵੇ? hadd tere khadkan lag paye, ਜਿਵੇਂ ਗੜਿਆਂ ਨਾਲ ਖੜਕਦੀ ਟੀਨ ਵੇ। hadd tere khadkan lag paye, ਜਿਵੇਂ ਗੜਿਆਂ ਨਾਲ ਖੜਕਦੀ ਟੀਨ ਵੇ। ਪਊਆ ਪਊਆ ਕਰਕੇ ਤੂੰ ਕਿੰਨੀ ਜਾਨਾ ਪੀ ਵੇ, ਮਾੜੀ ਕਾਹਤੋਂ ਜ਼ਿੰਦਗੀ ਰਿਹਾ ਏਂ ਦੱਸ ਜੀ ਵੇ। ਹਾਲ ਕਿਉਂ ਸਦਾਈਆਂ ਜਿਹਾ ਬਣਾਈ ਫਿਰਦਾ, ਪਹਿਲਾਂ ਕਿੰਨਾ ਹੁੰਦਾ ਸੀ ਸ਼ੌਕੀਨ ਵੇ। hadd tere khadkan lag paye, ਜਿਵੇਂ ਗੜਿਆਂ ਨਾਲ ਖੜਕਦੀ ਟੀਨ ਵੇ। hadd tere khadkan lag paye, ਜਿਵੇਂ ਗੜਿਆਂ ਨਾਲ ਖੜਕਦੀ ਟੀਨ ਵੇ। ਘੱਲਿਆ ਸੀ ਤੈਨੂੰ ਸੀਜ਼ਨ ਲਾਉਣ ਮਹਾਰਾਜ ਵੇ, ਉੱਥੇ ਜਾ ਕੇ ਪਾ ਲਈ ਤੂੰ ਤਾਂ ਦਾਰੂ ਨਾਲ ਲਿਹਾਜ਼ ਵੇ। ਗੱਡੀ ਉੱਤੇ ਤੈਨੂੰ ਉਹ ਚੱਕ ਕੇ ਲੈ ਕੇ ਆਏ, ਗਿਆ ਸੀਗਾ ਲੈ ਕੇ ਤੂੰ ਮਸ਼ੀਨ ਵੇ। hadd tere khadkan lag paye, ਜਿਵੇਂ ਗੜਿਆਂ ਨਾਲ ਖੜਕਦੀ ਟੀਨ ਵੇ। hadd tere khadkan lag paye, ਜਿਵੇਂ ਗੜਿਆਂ ਨਾਲ ਖੜਕਦੀ ਟੀਨ ਵੇ। ਚੰਗਾ ਪੰਮਿਆ ਜੇ ਗੱਲ ਮੰਨਣੀ ਨਹੀਂ ਮੇਰੀ ਵੇ, ਰੱਬ ਕੀ ਦੁਬਾਰਾ ਕਦੇ ਪਾਊਂਗੀ ਨਾ ਫੇਰੀ ਵੇ। ਹੁਣ ਜਾ ਦਰ ਤੂੰ ਠੇਕੇ ਦਾ ਮੱਲਿਆ, ਕਦੇ ਭੁੱਲਿਆ ਨਹੀਂ ਸੀ ਕੰਟੀਨ ਵੇ। hadd tere khadkan lag paye, ਜਿਵੇਂ ਗੜਿਆਂ ਨਾਲ ਖੜਕਦੀ ਟੀਨ। hadd tere khadkan lag paye, ਜਿਵੇਂ ਗੜਿਆਂ ਨਾਲ ਖੜਕਦੀ ਟੀਨ। hadd tere khadkan lag paye, ਜਿਵੇਂ ਗੜਿਆਂ ਨਾਲ ਖੜਕਦੀ ਟੀਨ। ਬਾਈ ਜੀ ਧੰਨਵਾਦ। like,share,comment ਕਰਕੇ ਦੱਸਣਾ ਵੀ ਕਿਵੇਂ ਦਾ ਲੱਗਿਆ। ਇਹੋ ਜਿਹੇ ਹੋਰ ਵੀ ਤੁਹਾਨੂੰ ਯਾਨੀ ਕਿ ਹਾਸੇ ਠੱਠੇ ਵਾਲੇ ਗੀਤ ਪਾਈਏ ਤੁਹਾਨੂੰ ਲਿਖ ਕੇ ਨਵੇਂ ਤੋਂ ਨਵੇਂ। ਧੰਨਵਾਦ।